ਪਿੱਛੇ ਜੇ ਨਾ ਪਹਿਲਾਂ ਪਹਿਲਾਂ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਫੋਨ ਆਉਂਦਾ ਹੁੰਦਾ ਸੀਗਾ ਕੈਨੇਡਾ ਤੋਂ, ਅਮੈਰੀਕਾ ਤੋਂ, ਵੀ ਮੈਂ ਤੁਹਾਡਾ ਨਾ ਰਿਸ਼ਤੇਦਾਰ ਬੋਲਦਾ। ਬੰਦਾ ਕਹਿੰਦਾ, ਕਿਹੜਾ ਰਿਸ਼ਤੇਦਾਰ? ਲੈ ਪਛਾਣਿਆ ਨਹੀਂ, ਮੈਂ ਤਾਂ ਆਹ ਬੋਲਦਾ। ਫਿਰ ਕਹਿੰਦਾ ਵੀ ਦੱਸੋ ਤੁਹਾਡਾ ਕੌਣ ਕੌਣ ਬਾਹਰ ਗਿਆ। ਉਹ ਲੋਕਾਂ ਨੂੰ ਸਮਝ ਆ ਗਈ ਹੌਲੀ ਹੌਲੀ ਵੀ ਇਹ ਸਕੈਮ ਹੈ।
ਯਾ।
ਜਿਹੜਾ ਹੁਣ ਕਾਲ ਆ ਰਿਹਾ ਕਿ ਮੈਂ ਬੋਲਦਾ ਪੁਲਿਸ ਥਾਣੇ ਤੋਂ, ਜਾਂ ਮੈਂ ਬੋਲਦਾ ਕੋਈ ਡੀ I ਜੀ, ਜਾਂ ਮੈਂ ਬੋਲਦਾ ਕੋਈ ਵਕੀਲ, ਤੁਹਾਡਾ ਨਾ ਮੁੰਡਾ ਫੜਿਆ ਗਿਆ, ਉਹ ਆਹ ਕੇਸ ਦੇ ਵਿੱਚ ਫੜਿਆ ਗਿਆ, ਇੰਨੇ ਪੈਸੇ ਪਾਓ ਨਹੀਂ ਤਾਂ ਉਹ ਗਿਆ। ਪਿੱਛੇ ਰੋਣ ਦੀ ਆਵਾਜ਼ ਵੀ ਆ ਰਹੀ ਹੈ।
ਤੁਹਾਡੇ ਵਾਲਾ ਪੁਰਾਣਾ ਹੈ, ਇਸ ਤੋਂ ਵੀ ਜ਼ਿਆਦਾ ਐਡਵਾਂਸ ਹੋ ਗਿਆ।
ਇਸ ਤੋਂ ਹੋਰ ਆ ਗਿਆ।
ਹਾਂ, ਮੈਂ ਤੁਹਾਨੂੰ ਦੱਸਦਾ, ਕਿਸੇ ਦੀ ਏ ਆਈ ਵੋਇਸ ਕਲੋਨ ਕਰ ਲੈਣੀ, ਠੀਕ ਹੈ, ਉਹਦੀ ਇਨਫੋਰਮੇਸ਼ਨ ਲੈ ਲੈਣੀ, ਉਸ ਤੋਂ ਬਾਅਦ ਉਹਦੀ ਫੈਮਿਲੀ ਨੂੰ ਕਾਲ ਕਰਨਾ।
ਅੱਛਾ।
ਜਦੋਂ ਫੋਨ ਸੁਣੂਗਾ, ਓਬਵੀਅਸਲੀ ਉਹੀ ਹੋਊਗਾ, ਕਿਉਂਕਿ ਵੋਇਸ ਕਲੋਨ ਕੀਤੀ ਹੋਈ ਹੈ। ਤਾਂ ਉਹਨੇ ਕਹਿਣਾ ਕਿ ਸਾਡੇ ਮੇਰੀ ਮਦਰ ਦੀ ਜਾਂ ਫਾਦਰ ਦੀ ਡੈਥ ਹੋ ਗਈ ਹੈ, ਡੈੱਡ ਬੋਡੀ ਫਲਾਣੀ ਥਾਂ 'ਤੇ ਪਈ ਹੈ, ਮੈਂ ਬਾਹਰੋਂ ਆਇਆ ਗਾ, ਮੈਂ ਇੱਥੇ ਖੜ੍ਹਿਆ, ਮੈਨੂੰ ਪੈਸੇ ਚਾਹੀਦੇ ਆ। ਉਹਨਾਂ ਨੇ ਪਾ ਦੇਣੇ ਓਬਵੀਅਸਲੀ ਯਾਰ, ਮੁੰਡਾ ਬਾਹਰ ਪੱਕਾ ਹੈਗਾ, ਪੀ ਆਰ ਹੈਗਾ, ਹਨਾ, ਪੈਸਿਆਂ ਦੀ ਕੋਈ ਕਮੀ ਨਹੀਂ, ਉਹਨਾਂ ਨੇ ਪਾ ਦੇਣਾ। ਜਦੋਂ ਦੋ ਘੰਟੇ ਬਾਅਦ ਦੇਖਣਾ, ਸਾਰੇ ਕਿਤੋਂ ਬਲੋਕ। ਇਹ ਐਡਵਾਂਸ ਹੋ ਗਏ ਲੋਕ ਹੁਣ। ਫਰਾਡ ਤਾਂ ਹੁੰਦਾ ਹੀ ਰਹਿਣਾ।